ਅੰਮ੍ਰਿਤਸਰ ਖਾਲਸਾ ਕਾਲਜ ਵਿਖੇ ਸਵਰਗਵਾਸੀ ਸਰਦਾਰ ਜੋਗਿੰਦਰ ਸਿੰਘ ਮਾਨ ਦੀ ਯਾਦ ਵਿੱਚ ਫੁੱਟਬਾਲ ਟੂਰਨਾਮੈਂਟ ਦੀ ਸ਼ੁਰੂਆਤ ਕੀਤੀ ਗਈ, ਜਿਸ ਵਿੱਚ ਵਾਈਸ ਚਾਂਸਲਰ ਡਾਕਟਰ ਮਹਿਲ ਸਿੰਘ ਭੁੱਲਰ, ਪ੍ਰਿੰਸੀਪਲ ਡਾਕਟਰ ਇੰਦਰਜੀਤ ਸਿੰਘ ਗੋਗਵਾਣੀ ਅਤੇ ਪ੍ਰਧਾਨ ਸਰਦਾਰ ਮਨਿੰਦਰ ਸਿੰਘ ਅਟਾਰੀ, ਖਾਲਸਾ ਫੁੱਟਬਾਲ ਕਲੱਬ ਜਨਰਲ ਸਕੱਤਰ ਅੰਮ੍ਰਿਤਪਾਲ ਸਿੰਘ, ਖਜ਼ਾਨਚੀ ਦਵਿੰਦਰ ਸਿੰਘ, ਸਤਨਾਮ ਸਿੰਘ, ਸਵਰਨ ਸਿੰਘ, ਦਲਜੀਤ ਸਿੰਘ, ਭੁਪਿੰਦਰ ਸਿੰਘ, ਰਾਜੀਵ ਕੁਮਾਰ, ਸਰਬਜੀਤ ਸਿੰਘ ਮੌਕੇ ਤੇ ਮੌਜੂਦ ਰਹੇ। ਇਸ ਮੌਕੇ ਤੇ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ।
ਅੱਜ ਦਾ ਦਿਨ ਇੱਕ ਵਿਸ਼ੇਸ਼ ਅਹਿਮੀਅਤ ਰੱਖਦਾ, ਕਿਉਂਕਿ ਜਿਹੜੀ ਅੰਮ੍ਰਿਤਸਰ ਫੁੱਟਬਾਲ ਕਲੱਬ ਹੈ, ਉਹ ਇਹ 19ਵਾਂ ਜੋ ਮੈਚ ਕਰਾ ਰਹੇ 3 ਦਿਨ ਵਾਸਤੇ। ਔਰ ਜੋਗਿੰਦਰ ਸਿੰਘ ਮਾਨ 35-40 ਸਾਲ ਖਾਲਸਾ ਕਾਲਜ ਸੀਨੀਅਰ ਸੈਕੰਡਰੀ ਸਕੂਲ ਵਿੱਚ ਸਪੋਰਟਸ ਦੇ ਇੰਚਾਰਜ ਰਹੇ ਤੇ ਖਾਲਸਾ ਕਾਲਜ ਚੈਰੀਟੇਬਲ ਸੁਸਾਇਟੀ ਦੀ ਇਹ ਪਹਿਲੀ ਵਿੱਦਿਅਕ ਸੰਸਥਾ ਜਿਹਨੂੰ 132 33 ਸਾਲ ਹੋ ਗਏ ਬਣਿਆ ਨੂੰ, ਔਰ ਉਹਦੇ ਵਿੱਚ 40 ਸਾਲ ਦਾ ਬੜਾ ਲੰਬਾ ਪੀਰੀਅਡ ਮਾਨ ਸਾਹਿਬ ਹੋਣਾਂ ਨੇ ਬੜੀ ਸਪਿਰਿਟ ਦੇ ਨਾਲ ਸਪੋਰਟਸ ਨੂੰ ਚਲਾਇਆ ਔਰ ਉਹਨਾਂ ਦੀ ਛਤਰ ਛਾਇਆ ਹੇਠ ਸੈਂਕੜੇ ਵਿਦਿਆਰਥੀ ਬੜੇ ਉੱਚ ਅਹੁਦਿਆਂ ਤੇ ਗਏ ਜਿਹੜੇ ਸਪੋਰਟਸ ਨਾਲ ਹੀ ਸੰਬੰਧਿਤ ਸਨ। ਔਰ ਬਹੁਤ ਵੱਡੀ ਦੇਣ ਆ, ਕਿਉਂਕਿ ਅੱਗੇ ਇਹ ਬੱਚੇ ਕਾਲਜ ਵਿੱਚ ਜਾ ਕੇ ਸਪੋਰਟਸ ਵਾਲੇ ਖੇਤਰ ਜਾਂਦੇ ਆ। ਔਰ ਇਹ ਲੰਬੇ ਸਾਲਾਂ ਤੋਂ ਸਰਦਾਰ ਮਨਿੰਦਰ ਸਿੰਘ ਹੋਣੀਂ, ਉਹਨਾਂ ਦੇ ਪੁਰਾਣੇ ਵਿਦਿਆਰਥੀ ਤੇ ਮਾਨ ਸਾਹਿਬ ਦਾ ਪਰਿਵਾਰ, ਇਹ ਇੱਕ ਵਧੀਆ ਸ਼ਰਧਾਂਜਲੀ ਆ ਮੈਂ ਸਮਝਦਾ ਕਿ ਇਹੋ ਜਿਹੇ ਸ਼ਖਸ ਨੂੰ ਜਿਹੜਾ ਇਸ ਧਰਤੀ ਤੇ ਸਮਰਪਿਤ ਰਿਹਾ ਤੇ ਇਹਨਾਂ ਗਰਾਊਂਡਾਂ ਨੂੰ ਬਹੁਤ ਪਿਆਰ ਕਰਦੇ ਸਨ। ਤੇ ਸਾਡੇ ਮਿੱਤਰ ਵੀ ਸਨ, ਸਾਡੇ ਕਲੀਗ ਵੀ ਸਨ ਤੇ ਉਹਨਾਂ ਨੇ ਇੱਕ ਸਪਿਰਿਟ ਨਾਲ ਇੱਥੇ ਕੰਮ ਕੀਤਾ ਹੈ। ਕੋਈ ਕੀ ਕਰਦਾ ਨਹੀਂ ਕਰਦਾ, ਪਰ ਉਹ ਇੱਕ ਸਮਰਪਿਤ ਲੋਕ ਸਨ। ਇਹੋ ਜਿਹੀ ਵਧੀਆ ਰੂਹ ਨੂੰ ਇਹੀ ਵਧੀਆ ਸ਼ਰਧਾਂਜਲੀ ਹੈ ਕਿ ਉਹਨਾਂ ਦੀ ਯਾਦ ਦੇ ਵਿੱਚ ਫੁੱਟਬਾਲ ਟੂਰਨਾਮੈਂਟ ਹੋ ਰਿਹਾ।
ਅੱਜ ਇੱਥੇ 19ਵਾਂ ਸਰਦਾਰ ਜੋਗਿੰਦਰ ਸਿੰਘ ਮਾਨ ਯਾਦਗਾਰੀ ਟੂਰਨਾਮੈਂਟ ਸ਼ੁਰੂ ਹੋਇਆ ਔਰ ਇਹ ਆਪਣੇ ਵੱਡਿਆਂ ਨੂੰ, ਬਜ਼ੁਰਗਾਂ ਨੂੰ ਯਾਦ ਕਰਨ ਲਈ ਉਹਨਾਂ ਦੇ ਮੈਮੋਰੀਅਲ ਰੂਪ ਦੇ ਵਿੱਚ ਇੱਕ ਸਪੋਰਟਸ ਨੂੰ ਸਮਰਪਿਤ, ਫੁੱਟਬਾਲ ਨੂੰ ਸਮਰਪਿਤ ਇਹ 19ਵਾਂ ਟੂਰਨਾਮੈਂਟ ਸ਼ੁਰੂ ਆ। ਇਹ ਬੜੀ ਵੱਡੀ ਸੋਚ, ਬੜੀ ਪਰਿਵਾਰ ਦੀ ਚੰਗੀ ਸੋਚ ਆ। ਇਹ ਵੀ ਵੱਡੇ ਵਡੇਰਿਆਂ ਨੂੰ ਯਾਦ ਕਰਨ ਦਾ ਇੱਕ ਤਰੀਕਾ। ਦੂਸਰੀ ਗੱਲ ਆ ਵੀ ਜੇ ਅਸੀਂ ਪੰਜਾਬ ਦੀ ਜਵਾਨੀ ਨੂੰ ਮਾੜੇ ਪੱਖਾਂ ਤੋਂ, ਗੈਂਗਸਟਰ ਬਣਨ ਤੋਂ, ਨਸ਼ਿਆਂ ਤੋਂ ਚੰਗੇ ਪਾਸੇ ਲਾਉਣਾ ਤੇ ਸਪੋਰਟਸ ਤੋਂ ਵਧੀਆ ਕੋਈ ਚੀਜ਼ ਨਹੀਂ। ਸਪੋਰਟਸ ਸਾਡੀ, ਖੇਡਾਂ ਸਾਡੀ ਲੈਬੋਰਟਰੀ ਨੇ, ਗਰਾਊਂਡਾਂ ਸਾਡੀ ਲੈਬੋਰਟਰੀ ਨੇ, ਜਿੱਥੇ ਸਾਡਾ ਸਰੀਰ ਆਪਣੇ ਆਪ ਹੀ ਉਹਦਾ ਟੈਸਟ ਹੋ ਜਾਂਦਾ ਵੀ ਅਸੀਂ ਕਿੰਨੇ ਤੰਦਰੁਸਤ ਹਾਂ, ਕਿੰਨੀ ਸਿਹਤ ਵਧੀਆ।